ਤਾਂ ਡੋਨਲਡ ਟਰੰਪ ਦਾ ਇੱਕ ਹੋਰ ਬਹੁਤ ਵੱਡਾ ਫੈਸਲਾ ਸਾਹਮਣੇ ਆਇਆ ਟ੍ਰਾਂਸਜੈਂਡਰ ਕਮਿਊਨਿਟੀ ਨੂੰ ਲੈ ਕੇ। ਜੀ ਹਾਂ, ਦੱਸ ਦਈਏ ਕਿ ਟ੍ਰਾਂਸਜੈਂਡਰ ਕਮਿਊਨਿਟੀ ਲਗਾਤਾਰ ਟਾਰਗੇਟ ਦੇ ਉੱਪਰ ਹੈ ਡੋਨਲਡ ਟਰੰਪ ਦੇ। ਪਹਿਲਾਂ ਆਰਮੀ ਦੇ ਵਿੱਚੋਂ ਕੱਢਿਆ ਤੇ ਆਰਮੀ ਦੇ ਵਿੱਚ ਜਾਣ ਤੇ ਬੈਨ ਵੀ ਲਗਾਇਆ, ਤੇ ਹੁਣ ਟਰੰਪ ਨੇ ਇੱਕ ਹੋਰ ਬਹੁਤ ਵੱਡਾ ਫੈਸਲਾ ਟ੍ਰਾਂਸਜੈਂਡਰ ਕਮਿਊਨਿਟੀ ਨੂੰ ਲੈ ਕੇ ਲਿਆ। ਟ੍ਰਾਂਸਜੈਂਡਰਾਂ ਨੂੰ ਹੁਣ ਸਿਰੇ ਦੀ ਸੁਣਾ ਦਿੱਤੀ ਹੈ ਡੋਨਲਡ ਟਰੰਪ ਨੇ। ਜੀ ਹਾਂ, ਦੱਸ ਦਈਏ ਕਿ ਟ੍ਰਾਂਸਜੈਂਡਰਾਂ ਨੂੰ ਲੈ ਕੇ ਡੋਨਲਡ ਟਰੰਪ ਨੇ ਕਿਹਾ ਕਿ ਦੇਸ਼ ਦੇ ਵਿੱਚ ਦੋ ਹੀ ਜੈਂਡਰ ਰਹਿਣਗੇ, ਜਾਂ ਮੇਲ ਜਾਂ ਫੀਮੇਲ, ਇਸ ਤੋਂ ਬਿਨਾਂ ਕੁਝ ਨਹੀਂ ਹੋਏਗਾ। ਤੇ ਹੁਣ ਖੇਡਾਂ ਦੇ ਮਹਿਲਾ ਵਰਗ ਦੇ ਵਿੱਚ ਟ੍ਰਾਂਸਜੈਂਡਰਾਂ ਦੀ ਨੋ ਐਂਟਰੀ ਕਰ ਦਿੱਤੀ ਹੈ। ਕਿਸੇ ਵੀ ਖੇਡ ਦੇ ਵਿੱਚ ਕਿਸੇ ਵੀ ਖੇਡ ਦੇ ਵਿੱਚ ਕਿਸੇ ਵੀ ਸਪੋਰਟਸ ਦੇ ਵਿੱਚ ਜਿੱਥੇ ਮਹਿਲਾ ਵਰਗ ਹੈ, ਉੱਥੇ ਟ੍ਰਾਂਸਜੈਂਡਰ ਨਹੀਂ ਖੇਡ ਸਕਣਗੇ। ਜੀ ਹਾਂ, ਦੱਸ ਦਈਏ ਕਿ ਆਦੇਸ਼ ਦਾ ਕੋਡ ਰੱਖਿਆ ਗਿਆ ਹੈ Keeping Men Out of Women Sports। ਤੁਸੀਂ ਨਾਂ ਦੇਖੋ, Keeping Men Out of Women Sports, ਯਾਨੀ ਕਿ ਵੂਮਨ ਸਪੋਰਟਸ ਚੋਂ ਬੰਦਿਆਂ ਨੂੰ ਬਾਹਰ ਕੱਢਣਾ, ਬੰਦੇ ਕਹਿ ਕੇ ਪ੍ਰਚਾਰਿਆ ਗਿਆ ਡੋਨਲਡ ਟਰੰਪ ਦੇ ਵੱਲੋਂ ਟਰਾਂਸਜੈਂਡਰਾਂ ਨੂੰ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਟਰਾਂਸਜੈਂਡਰ ਕਮਿਊਨਿਟੀ ਨੂੰ ਲੈ ਕੇ ਡੋਨਲਡ ਟਰੰਪ ਦੇ ਵੱਲੋਂ ਇਹ ਸਖਤ ਆਦੇਸ਼ ਜਾਰੀ ਕੀਤੇ ਗਏ ਨੇ। ਪਿਛਲੇ ਦਿਨਾਂ ਦੇ ਵਿੱਚ ਜਦੋਂ ਓਲੰਪਿਕ ਹੋਈਆਂ, ਜੀ ਹਾਂ, ਦੱਸ ਦਈਏ ਕਿ ਜਦੋਂ ਪਿਛਲੀਆਂ ਲਾਸਟ ਜਿਹੜੀਆਂ ਹੁਣ ਓਲੰਪਿਕ ਲੰਘੀਆਂ ਪੈਰਿਸ ਵਾਲੀਆਂ, ਤਾਂ ਉੱਥੇ ਤੁਸੀਂ ਦੇਖਿਆ ਹੋਊਗਾ ਇੱਕ ਜਦੋਂ ਮੁਕਾਬਲਾ ਹੁੰਦਾ, ਕੁਸ਼ਤੀ ਦਾ ਮੁਕਾਬਲਾ ਸੀ ਇੱਕ, ਜਿਹੜਾ ਜੇ ਗੱਲ ਕਰੀ ਤਾਂ ਮੁੱਕੇਬਾਜ਼ੀ ਦਾ ਮੁਕਾਬਲਾ ਸੀ, ਉੱਥੇ ਵੀ ਇੱਕ ਸ਼ਖਸ ਨੂੰ ਲੈ ਕੇ ਲਗਾਤਾਰ ਸ਼ਸ਼ੋਪੰਜ ਚੱਲਦੀ ਰਹੀ ਕਿ ਇਹ ਤਾਂ ਜਿਹੜਾ ਇਹ ਟਰਾਂਸਜੈਂਡਰ ਹੈ। ਹਾਲਾਂਕਿ ਉਸ ਤੋਂ ਬਾਅਦ ਉਹ ਕਲੀਅਰ ਵੀ ਹੋਇਆ, ਬਾਅਦ ਦੇ ਵਿੱਚ ਉਹ ਗੱਲ ਸਾਹਮਣੇ ਵੀ ਆਈ ਕਿ ਕੋਈ ਉਹ ਟਰਾਂਸਜੈਂਡਰ ਨਹੀਂ ਸੀ, ਪਰ ਐਵੇਂ ਪ੍ਰਚਾਰਿਆ ਗਿਆ। ਤਾਂ ਅਜਿਹੀਆਂ ਚੀਜ਼ਾਂ ਸਪੋਰਟਸ ਦੇ ਵਿੱਚ ਲਗਾਤਾਰ ਹੁੰਦੀਆਂ ਆ ਰਹੀਆਂ ਪਿਛਲੇ ਕਈ ਦਹਾਕਿਆਂ ਤੋਂ। ਜੋ ਸਪੋਰਟਸ ਦੇ ਕੋਈ ਵੱਡੇ ਟੂਰਨਾਮੈਂਟ ਹੁੰਦੇ ਨੇ ਵਰਲਡ ਲੈਵਲ ਤੇ, ਤਾਂ ਉਸ ਸਮੇਂ ਅਜਿਹੀਆਂ ਗੱਲਾਂ ਸਾਹਮਣੇ ਜ਼ਰੂਰ ਆਉਂਦੀਆਂ ਨੇ। ਤਾਂ ਦੱਸ ਦਈਏ ਕਿ ਹੁਣ ਇਹ ਫੈਸਲਾ ਟਰਾਂਸਜੈਂਡਰ ਕਮਿਊਨਿਟੀ ਦੇ ਖਿਲਾਫ ਲਿਆ ਗਿਆ ਹੈ। ਡੋਨਲਡ ਟਰੰਪ ਦੇ ਵੱਲੋਂ ਕਿਹਾ ਗਿਆ ਕਿ ਮਹਿਲਾ ਵਰਗ ਦੇ ਵਿੱਚ, ਕਿਸੇ ਵੀ ਮਹਿਲਾ ਵਰਗ ਦੇ ਵਿੱਚ ਟਰਾਂਸਜੈਂਡਰ ਐਥਲੀਟਾਂ ਦੀ ਕੋਈ ਐਂਟਰੀ ਨਹੀਂ ਹੋਵੇਗੀ। ਟਰਾਂਸਜੈਂਡਰ ਪਹਿਲਾਂ ਮਹਿਲਾ ਵਰਗ ਦੇ ਵਿੱਚ ਆ ਕੇ ਖੇਡ ਲੈਂਦੇ ਸੀ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਹੁਣ ਇਹਨਾਂ ਦੇ ਉੱਪਰ ਬੈਨ ਲਾਤਾ ਹੈ, ਨੋ ਐਂਟਰੀ ਕਰ ਦਿੱਤੀ ਹੈ। ਔਰ ਜਿੱਥੇ ਇੱਕ ਪਾਸੇ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਟਰਾਂਸਜੈਂਡਰ ਕਮਿਊਨਿਟੀ ਵਰਲਡ ਲੈਵਲ ਦੇ ਉੱਪਰ ਆਪਣੀ ਪਹਿਚਾਣ ਬਣਾਉਣ ਦੇ ਵਿੱਚ ਤੁਰੀ ਹੋਈ ਹੈ, ਆਪਣਾ ਇੱਕ ਜੈਂਡਰ ਜਿਹੜਾ ਸਟੈਬਲਿਸ਼ ਕਰਨ ਦੇ ਵਿੱਚ ਜੁਟੀ ਹੋਈ ਹੈ। ਚਾਹੇ ਉਹ ਗੱਲ ਕਰੀਏ ਆਪਾਂ ਪੰਜਾਬ ਯੂਨੀਵਰਸਿਟੀ ਤੁਸੀਂ ਗੱਲ ਕਰ ਲਓ, ਇੱਥੇ ਜਿਹੜੇ ਵਾਸ਼ਰੂਮ ਬਣਿਆ ਉਹਨਾਂ ਦੇ ਵਿੱਚ ਵੀ ਇੱਕ ਵਾਸ਼ਰੂਮ ਟਰਾਂਸਜੈਂਡਰ ਦਾ ਬਣਿਆ, ਔਰ ਬਹੁਤ ਸਾਰੀਆਂ ਹੋਰ ਸੰਸਥਾਵਾਂ ਨੇ ਜਿੱਥੇ ਵਾਸ਼ਰੂਮ ਜਿੱਥੇ ਬਣਦੇ ਆ ਉੱਥੇ ਇੱਕ ਹੋਰ ਜਿਹੜਾ ਜੈਂਡਰ ਹੈ, ਤੀਜੇ ਜੈਂਡਰ ਦਾ ਵੀ ਉੱਥੇ ਵਾਸ਼ਰੂਮ ਬਣਾਇਆ ਜਾਂਦਾ। ਪਰ ਤੁਸੀਂ ਆਪ ਦੇਖੋ ਕਿ ਜਦੋਂ ਇੰਨਾ ਕੁਝ ਹੋ ਰਿਹਾ ਉੱਥੇ ਡੋਨਲਡ ਟਰੰਪ ਟਰਾਂਸਜੈਂਡਰਾਂ ਦੇ ਖਿਲਾਫ ਧੜਾਧੜ ਫੈਸਲੇ ਲੈ ਰਿਹਾ। ਡੋਨਲਡ ਟਰੰਪ ਨੇ ਪਹਿਲਾਂ ਆਰਮੀ ਦੇ ਵਿੱਚੋਂ ਪੰਦਰਾਂ ਹਜ਼ਾਰ ਦੇ ਕਰੀਬ ਜਿਹੜੇ ਟਰਾਂਸਜੈਂਡਰ ਸੀ ਉਹਨਾਂ ਨੂੰ ਬਾਹਰ ਕੱਢਿਆ, ਔਰ ਉਸ ਤੋਂ ਬਾਅਦ ਉਹਨਾਂ ਦੀ ਐਂਟਰੀ ਦੇ ਉੱਪਰ ਬੈਨ ਵੀ ਲਾਇਆ ਕਿ ਕੋਈ ਟਰਾਂਸਜੈਂਡਰ ਹੁਣ ਜਿਹੜਾ ਸਾਡੀ ਆਰਮੀ ਦੇ ਵਿੱਚ, ਯਾਨੀ ਕਿ ਯੂ ਐਸ ਆਰਮੀ ਦੇ ਵਿੱਚ ਐਂਟਰ ਨਹੀਂ ਹੋ ਸਕੇਗਾ, ਉਹਨੂੰ ਉਸ ਨੂੰ ਕੋਈ ਜੌਬ ਨਹੀਂ ਮਿਲੇਗੀ। ਔਰ ਡਿਸਕ੍ਰਿਮੀਨੇਸ਼ਨ ਟਰਾਂਸਜੈਂਡਰਾਂ ਦੇ ਨਾਲ ਲਗਾਤਾਰ ਸ਼ੁਰੂ ਹੋ ਗਿਆ, ਚਾਹੇ ਜੌਬਸ ਨੂੰ ਲੈ ਕੇ ਹੋਵੇ, ਚਾਹੇ ਰੋਜ਼ਾਨਾ ਜਿਹੜਾ ਹੁਣ ਤੁਸੀਂ ਆਪ ਦੇਖੋ ਕਿ ਇੱਕ ਪਾਸੇ ਦੁਨੀਆ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਟਰਾਂਸਜੈਂਡਰ, ਥਰਡ ਜੈਂਡਰ ਨੂੰ ਲੈ ਕੇ ਸਥਾਪਿਤ ਕਰਨ ਨੂੰ ਲੈ ਕੇ ਲਗਾਤਾਰ ਪ੍ਰਚਾਰ ਕਰ ਰਿਹਾ ਹੈ, ਆਪਣਾ ਅਧਿਕਾਰ ਕਰਨ ਦੀ, ਆਪਣਾ ਅਧਿਕਾਰ ਦੱਸਣ ਦੀ ਗੱਲ ਕਰਦੇ ਆ, ਹਿਊਮਨ ਰਾਈਟਸ ਦੀ ਗੱਲ ਕਰਦੇ ਆ, ਪਰ ਉੱਥੇ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਡੋਨਲਡ ਟਰੰਪ ਦੇ ਵੱਲੋਂ ਫੈਸਲੇ ਲਏ ਜਾ ਰਹੇ ਨੇ। ਹਾਲਾਂਕਿ ਇਹ ਤਾਂ ਨਿਬੇੜਾ ਹੋਊਗਾ ਜਦੋਂ ਇੱਕ ਦੋ ਸਾਲ ਲੰਘ ਗਏ, ਉਦੋਂ ਦੇਖਣਾ ਹੋਊਗਾ ਕਿ ਜਿਹੜਾ ਡੋਨਲਡ ਟਰੰਪ ਨੇ ਫੈਸਲਾ ਲਿਆ ਸੀ ਕਿ ਉਹ ਫੈਸਲਾ ਸੀ ਜਾਂ ਫਿਰ ਇਹਨਾਂ ਨੂੰ ਬਾਅਦ ਦੇ ਵਿੱਚ ਯੂ ਟਰਨ ਲੈ ਕੇ ਮੂੰਹ ਦੀ ਖਾਣੀ ਪਏਗੀ। ਇਹ ਵੀ ਗੱਲ ਦੇਖਣ ਵਾਲੀ ਹੋਏਗੀ ਜਦੋਂ ਡੋਨਲਡ ਟਰੰਪ ਇੱਕ ਪਾਸੇ ਇੰਨੇ ਸਖਤ ਫੈਸਲੇ ਲੈ ਰਿਹਾ, ਕਿ ਇਹ ਹਿਊਮੈਨਿਟੀ ਦੇ ਅਗੇਂਸਟ ਨਹੀਂ ਹੈ, ਕਿ ਇਹ ਹਿਊਮੈਨਿਟੀ ਦੇ ਫਿਨੋਮਨੇ ਤੋਂ ਜਿਹੜਾ ਹੈਗਾ ਬਾਹਰ ਦੀ ਗੱਲ ਹੈ। ਇਹ ਵੀ ਗੱਲਾਂ ਬਾਅਦ ਦੇ ਵਿੱਚ ਚਿੰਤਤ ਕਰਨਗੀਆਂ ਲੋਕਾਂ ਨੂੰ, ਕਿਉਂਕਿ ਇੱਕ ਪਾਸੇ ਜਿੱਥੇ ਡੋਨਲਡ ਟਰੰਪ ਇੰਨਾ ਸਖਤ ਫੈਸਲੇ ਲੈ ਰਿਹਾ, ਉੱਥੇ ਐਲਨ ਮਸਕ ਦੇ ਖਿਲਾਫ, ਕਾਰਪੋਰੇਟਾਂ ਦੇ ਖਿਲਾਫ ਅਮਰੀਕਾ ਦੇ ਵਿੱਚ ਮੋਰਚਾ ਵੀ ਖੋਲ੍ਹਿਆ ਜਾ ਚੁੱਕਿਆ ਹੈ। ਕਈ ਮੰਤਰੀ ਅਮਰੀਕਾ ਦੇ ਜਿਹੜੇ ਹੈ ਡੋਨਲਡ ਟਰੰਪ ਔਰ ਐਲਨ ਮਸਕ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੱਤਾ ਗਿਆ ਉਹਨਾਂ ਵੱਲੋਂ। ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਊਗਾ ਤੁਸੀਂ ਯੂਐਸਏਡ। ਯੂਐਸਏਡ ਕੀ ਹੈ? ਯੂਐਸਏਡ ਇੱਕ ਉਹ ਸੰਸਥਾ ਅਮਰੀਕਾ ਦੀ ਜਿਹੜੀ ਇੰਟਰਨੈਸ਼ਨਲ ਲੈਵਲ ਦੇ ਉੱਪਰ ਫੰਡ ਰੇਜ਼ ਕਰਦੀ ਹੈ, ਵੱਖ-ਵੱਖ ਦੇਸ਼ਾਂ ਦੇ ਵਿੱਚ ਚੈਰਿਟੀ ਦੇ ਵਿੱਚ ਹਿੱਸਾ ਪਾਉਂਦੀ ਹੈ, ਚਾਹੇ ਕੋਈ ਜੇ ਕੋਈ ਕੁਦਰਤੀ ਆਰੋਪ ਜਿਹੜਾ ਕੁਦਰਤੀ ਉੱਥੇ ਆਫਤ ਆ ਜਾਏ ਉੱਥੇ ਵੀ ਦਿੰਦੀ ਹੈ ਰੁਪਏ। ਤੇ ਉਹਨਾਂ ਦੇ ਹੈੱਡਕੁਆਟਰ ਦੇ ਉੱਪਰ ਐਲਨ ਮਸਕ ਦੀ ਜਿਹੜਾ ਡੌਜ ਡਿਪਾਰਟਮੈਂਟ ਉਸ ਨੂੰ ਦਿੱਤਾ ਗਿਆ, ਐਲਨ ਮਸਕ ਦੇ ਬੰਦਿਆਂ ਨੇ, ਉਸ ਦੇ ਡਿਪਾਰਟਮੈਂਟ ਦੇ ਅਧਿਕਾਰੀਆਂ ਨੇ ਜਾ ਕੇ ਕਿਸ ਪ੍ਰਕਾਰ ਹੱਲਾ ਬੋਲਿਆ ਯੂਐਸਏਡ ਤੇ, ਸਾਰੇ ਉੱਥੋਂ ਦੇ ਕਰਮਚਾਰੀਆਂ ਨੂੰ ਬਾਹਰ ਕੱਢਿਆ ਤੇ ਧੱਕੇ ਦੇ ਨਾਲ ਜਿਹੜਾ ਉੱਥੇ ਆਪ ਐਂਟਰ ਕਰਦੇ ਆ ਤੇ ਉਸ ਦੇ ਉੱਪਰ ਕਬਜ਼ਾ ਕਰ ਲੈਂਦੇ ਆ। ਬਾਅਦ ਦੇ ਵਿੱਚ ਲਗਾਤਾਰ ਲੋਕ ਸੜਕਾਂ ਤੇ ਵੀ ਉਤਰੇ। ਹਾਲਾਂਕਿ ਡੋਨਲਡ ਟਰੰਪ ਦੇ ਇਹਨਾਂ ਫੈਸਲਿਆਂ ਨੂੰ ਲੈ ਕੇ ਅਮਰੀਕਾ ਦਾ ਪੀਸ ਜਿਹੜਾ ਸੀ ਉਹ ਕਿਤੇ ਨਾ ਕਿਤੇ ਭੰਗ ਜ਼ਰੂਰ ਹੋਇਆ। ਬਹੁਤੇ ਲੋਕ ਜਿਹੜੇ ਪਹਿਲਾਂ ਕਹਿ ਰਹੇ ਸੀ ਕਿ ਡੋਨਲਡ ਟਰੰਪ ਜਿੱਤ ਜਿੱਤ ਗਿਆ ਤੇ ਹੁਣ ਅਸੀਂ ਸੌਖੇ ਹੋ ਜਾਂਗੇ, ਹੁਣ ਉਹ ਵੀ ਕਿਤੇ ਨਾ ਕਿਤੇ ਪਛਤਾ ਰਹੇ ਨੇ। ਸੜਕਾਂ ਦੇ ਉੱਪਰ ਵਿਰੋਧ ਬਹੁਤ ਜ਼ਿਆਦਾ ਹੋ ਰਿਹਾ ਹੈਗਾ। ਤਾਂ ਲਗਾਤਾਰ ਡੋਨਲਡ ਟਰੰਪ ਦੇ ਵੱਲੋਂ ਜੇ ਫੈਸਲੇ ਲੈਣੇ ਤੇ ਦੂਜੇ ਦੇਸ਼ਾਂ ਦੇ ਨਾਲ ਵੀ ਬਣਾ ਕੇ ਨਾ ਰੱਖਣੀ, ਸਿੱਧਾ ਧੌਂਸ ਜਮਾਉਣੀ, ਇਹ ਚੀਜ਼ਾਂ ਹਿਸਟਰੀ ਬਣ ਰਹੀਆਂ ਨੇ। ਪਰ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਜਦੋਂ ਹਿਸਟਰੀ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਜਦੋਂ ਜਦੋਂ ਕਿਸੇ ਕਮਿਊਨਿਟੀ, ਕਿਸੇ ਵਰਗ ਦੇ ਖਿਲਾਫ ਕੋਈ ਲੀਡਰ ਉੱਠਿਆ ਤਾਂ ਫਿਰ ਉਹ ਲੀਡਰ ਦਾ ਖਾਤਮਾ ਕਿਵੇਂ ਹੋਇਆ। ਇਹ ਗੱਲ ਜਿਹੜੀ ਹੈ ਅਮਰੀਕਾ ਦੀ ਹਿਸਟਰੀ ਦੇ ਵਿੱਚ ਵੀ ਪਈ ਹੈ। ਬਹੁਤ ਸਾਰਾ ਕੁਝ ਜਿਹੜਾ ਦੇਖ ਸਕਦੇ ਹੋ ਤੁਸੀਂ, ਡੋਨਲਡ ਟਰੰਪ ਦੇ ਵੱਲੋਂ ਟਰਾਂਸਜੈਂਡਰਾਂ ਨੂੰ ਲੈ ਕੇ ਹੁਣ ਸਖਤ ਫੈਸਲੇ ਲਏ ਗਏ ਨੇ।